ਪਾਪਾ ਜੀ ਕਿਰਿਆ ਹੋਇਆ ਯਾਰ ਬਸ ਉਹ ਮਾਈਕ ਆ ਰਹੇ ਹੈ ਮਾਈਕ ਨਹੀਂ ਹੁਣ ਡੇ ਗਿਆ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੋਧ ਨਸ਼ਾ ਵਿਰੋਧ ਡਾਇਰੈਕਸ਼ਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਅੱਛੀ ਕਾਮਯਾਬੀ ਮਿਲੀ ਹੈ ਇਹ ਪਾਕ ਬੇਸਡ ਔਰ ਪਾਕ ਰਨ ਜਿਹੜਾ ਡਰਗ ਕਾਟਲ ਉਹ ਬਸਟ ਕੀਤਾ ਗਿਆ ਜਿੱਚ 8 ਦੋਸ਼ੀ ਗ੍ਰਿਫਤਾਰ ਹੋਏ ਨੇ 4.4 ਕੇਜੀ ਹਿਰੋਇਨ ਗ੍ਰਿਫਟ ਜਿਹੜੀ ਰਿਕਵਰ ਹੋਈ ਹੈ ਇਹਨਾਂ ਤੋਂ ਜੇ ਇਹਦਾ ਨਾ ਪ੍ਰੋਫਾਈਲ ਦੇਖੀਏ ਤੇ ਇਹਨਾਂ ਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਆ ਉਹ ਪਾਕਿਸਤਾਨ ਨਾਲ ਸਿੱਧੇ ਇਨਟੈਕ ਸੀਗੇ ਔਰ ਇਹਦੇ ਚ ਅਲੱਗ-ਅਲੱਗ ਐਫ ਆਈ ਆਰਾਂ ਦਰਜ ਕੀਤੀਆਂ ਗਈਆਂ ਜਿਵੇਂ-ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਰਹੀ ਇਹਦੇ ਚ ਪਾਕਿਸਤਾਨ ਬੇਸ ਜਿਹੜੇ ਸਮੱਗਲਰਸ ਨੇ ਦੋ ਜਿਹੜੇ ਆਪਸ ਇਕੱਠੇ ਕੰਮ ਕਰਦੇ ਆ ਉਹ ਸਾਰੇ ਕਾਰਟਲਸ ਨੂੰ ਆਪਰਨ ਕਰ ਰਹੇ ਸੀਗੇ ਇਹਦੇ ਚ ਰਵੀ ਕੁਮਾਰ ਤੇ ਮਨਜੀਤ ਜਿਹੜੇ ਦੋ ਅ ਇੰਪੋਰਟੈਂਟ ਬੰਦੇ ਨੇ ਉਹ ਫੜੇ ਗਏ ਮਨਜੀਤ ਜਿਹੜਾ ਇਹ সেন্ট্রਲ ਇਨਫੋਰਸਮੈਂਟ ਏਜੰਸੀ ਦਾ ਵਿੱਚ ਇੰਸਪੈਕਟਰ ਅ ਜੌਬ ਕਰਦਾ ਉਸੇ ਦਾ ਫਾਇਦਾ ਲੈ ਕੇ ਉਹ ਇਹ ਜਿਹੜੀਆਂ ਡਰਗ ਜਿਹੜੇ ਕਾਰਨ ਨੈਟਵਰਕ ਦੇ ਵਿੱਚ ਸ਼ਾਮਲ ਸੀਗਾ ਔਰ ਜਲਦੀ ਪੈਸਾ ਕਮਾਉਣ ਦੇ ਲਾਲਚ ਦੇ ਵਿੱਚ ਇਹ ਕੰਮ ਕਰ ਰਿਆ ਸੀ ਉਹਦੇ ਨਾਲ ਰਵੀ ਕੁਮਾਰ ਗ੍ਰਿਫਤਾਰ ਹੋਇਆ ਫਿਰੋਜ਼ਪੁਰਾ ਰਹਿਣ ਵਾਲਾ ਜਿਹੜਾ ਮਨਜੀਤ ਹੈ ਰੋहतक ਹਰਿਆਣੇ ਦਾ ਰਹਿਣ ਵਾਲਾ ਹੈ ਇਸ ਤੋਂ ਇਲਾਵਾ ਤਲਵਿੰਦਰ ਟਿੰਡੂ ਜਿਹੜਾ ਤਨਵਾਖੋਰ ਦਾ ਥਾਣਾ ਕ੍ਰਿੰਡਾ ਅੰਮ੍ਰਿਤਸਰ ਰੂਰਲ ਔਰ ਰੋਹਿਤ ਸ਼ਰਮਾ ਅਭਿਸ਼ੇਕ ਅਰਸ਼ਦੀਪ ਔਰ ਇੱਕ ਇੰਪੋਰਟੈਂਟ ਗੱਲ ਹੈ ਕਿ ਅਮਿਤ ਲੜਕਾ ਫੜਿਆ ਗਿਆ ਜਿਹੜਾ ਕਿ ਹਵਾਲਾ ਨੈਟਵਰਕ ਰਨ ਕਰਦਾ ਜਿਹੜੀ ਡਰਗ ਮੰਨੀ ਹੈ ਜਿਵੇਂ ਤੁਹਾਨੂੰ ਪਤਾ ਹੀ ਹੈ ਹਵਾਲਾ ਸੋਰਸਸ ਰਾਹੀਂ ਵਾਪਸ ਹੋ ਕੇ ਪਾਕਿਸਤਾਨ ਜਾਂਦੀ ਹੈ ਉਹਦੇ ਚ ਅਮਿਤ ਕੁਮਾਰ ਹੈ ਜੋ ਕਿ ਏ ਡਿਵੀਜ਼ਨ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ 34 ਸਾਲ ਉਮਰ ਹੈ 12ਵੀਂ ਪਾਸ ਹੈ ਇਹ ਫੜਿਆ ਗਿਆ ਔਰ ਇਹਦੇ ਚ ਜਿਹੜੀ ਇੰਪੋਰਟੈਂਟ ਗੱਲ ਸਾਰੇ ਨੈਟਵਰਕ ਦੇ ਵਿੱਚ ਆਈ ਹੈ ਕਿ ਦੁਬਈ ਬੇਸਡ ਹਵਾਲਾ ਆਪਰੇਟਰਸ ਤੇ ਜਿਹੜੇ ਡਰੱਗ ਨੈਟਵਰਕ ਰਨ ਕਰਨ ਵਾਲੇ ਦੋਸ਼ੀ ਵੀ ਉਹਨਾਂ ਬਾਰੇ ਵੀ ਸਾਡੇ ਕੋਲ ਇਨਫੋਰਮੇਸ਼ਨ ਤੇ ਐਵੀਡੈਂਸ ਆਈ ਹੈ ਉਹਨਾਂ ਤੇ ਅਸੀਂ ਵਰਕ ਕਰ ਰਹੇ ਹਾਂ ਇਸ ਤੋਂ ਇਲਾਵਾ ਸਤਨਾਮ ਸਿੰਘ ਛਾਟੇ ਤੋਂ ਇਹ ਵੀ ਫੜਿਆ ਗਿਆ ਸੋ ਮੈਂ ਸਾਰੀ ਟੀਮ ਨੂੰ ਸਪੈਸ਼ਲੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਹਰਮਿੰਦਰ ਸਿੰਘ ਐਸసీపీ ਸਾਹਿਬ ਔਰ ਅਮੋਲਕ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੂੰ ਮੈਂ ਮੁਬਾਰਕਬਾਦ ਇਹਨਾਂ ਬਹੁਤ ਵਧੀਆ ਕੰਮ ਕੀਤਾ ਔਰ ਇਹ ਜਿਹੜਾ ਡਰਗ 카ਟਰਲ ਆ ਪਾਕਿਸਤਾਨ ਬੇਸ ਉਹਨੂੰ ਇਹਨਾਂ ਨੇ ਬਸਟ ਕੀਤਾ ਇਹ ਸਾਰਾ ਜਿਹੜਾ ਜਿਹੜੇ ਕਨਸਾਈਨਮੈਂਟਸ ਨੇ ਇਹ ਵਾਇਰ ਡਰੋਨ ਹੀ ਪਾਕਿਸਤਾਨ ਦੇ ਇੰਟਰਨੈਸ਼ਨਲ ਬਾਰਡਰ ਤੋਂ ਕੁਝ ਕਰਾਸ ਹੋਈਆਂ ਇੰਡੀਆ ਚ ਸਰ ਸੈਂਟਰਲ ਏਜੰਸੀ ਕਿਹੜੀ ਚ ਕੰਮ ਕਰਦਾ ਤੁਹਾਨੂੰ ਆਫਿਸ ਕਿੱਥੇ ਹੈ ਮੈਨੂੰ ਦੱਸ ਇਹਨਾਂ ਦਾ ਆਫਿਸ ਅੰਮ੍ਰਿਤਸਰ ਚ ਹੀ ਆ ਜੀ ਇਹ ਡੀਆਰਆਈ ਆਪਾਂ ਜਿਹੜੀ ਹੈਗੀ ਆ ਸੈਂਟਰਲ ਏਜੰਸੀ ਹੈ ਸਰ ਇਹ ਕਿਵੇਂ ਇਨਡल्ज ਹੋ ਗਿਆ ਕਿਉਂਕਿ ਉਹ ਤਾਂ ਖੁਦ ਹੀ ਫੜਨ ਵਾਲੇ ਨੇ ਇਹ ਕਿਵੇਂ ਇਹਦੇ ਵਿੱਚ ਆ ਗਿਆ ਦੇਖੋ ਜਿਹੜਾ ਇਹ ਡਰਗ ਨੈਟਵਰਕ ਜਾਂ ਕ੍ਰਿਮੀਨਲ ਸਿਸਟਮ ਹੁੰਦਾ ਹੈ ਅਚਲ ਅਲਿਓਰਮੈਂਟ ਦੇ ਕੇ ਲਾਲਚ ਦੇ ਕੇ ਲੋਕਾਂ ਨੂੰ ਸਾਲ ਲੰਦੇ ਆ ਔਰ ਪਤਾ ਲੱਗਿਆ ਕਿ ਥੋੜੀ ਦੇਰ ਹੀ ਪਹਿਲਾਂ ਇਹਨੇ ਨੌਕਰੀ ਜੁਆਇਨ ਕੀਤੀ ਹੈ ਮਨਜੀਤ ਨੇ ਤੇ ਇਹਨਾਂ ਦੇ ਜਿਹੜੇ ਨੈਟਵਰਕ ਦੇ ਵਿੱਚ ਸੰਪਰਕ ਚ ਆਇਆ ਔਰ ਇਹਨੇ ਮੁੜ ਕੇ ਇਸ ਦੇ ਥਰੂ ਜਲਦੀ ਪੈਸਾ ਕਮਾਉਣ ਦੀ ਕੋਸ਼ਿਸ਼ ਕੀਤੀ ਤੇ ਛਾਡੇ ਵਾਲਾ ਵੀ ਪੁਲਿਸ ਬੁਲਾਜਮਾ ਜੀ ਹਾਂਜੀ ਉਹ ਅਲੱਗ ਕੇਸ ਹੈ ਜੀ ਉਹ ਉਹਦੇ ਬਾਰੇ ਤੁਹਾਨੂੰ ਅਲੱਗ ਇਨਫੋਰਮੇਸ਼ਨ ਦਵਾਂਗੇ ਇਹਦੇ ਵਿੱਚ ਜਿਹੜੇ ਕਾਟਲ ਹੈ ਪਾਕਿਸਤਾਨ ਦੇ ਦੋਸਤ ਮਗਲਵਜ਼ ਦਾ ਇਹਦੇ ਵਿੱਚ ਉਹ ਨਹੀਂ ਹੈ ਅੱਛਾ ਜੀ ਉਹ ਛਾਡੇ ਵਾਲਾ ਕਾਂਸਟੇਬਲ ਅਲੱਗ ਹੈ ਜੀ ਉਹ ਤੁਸੀਂ ਨਾਮ ਲਿੱਤਾ ਨਾ ਉਹਦੇ ਵਿੱਚ ਸਤਨਾਮ ਸਿੰਘ ਜਿਹੜਾ ਹੈ ਉਹ ਹੋਰ ਆ ਜੀ ਹਾਂ ਉਹ ਜਿਹੜਾ ਛਾਡੇ ਵਾਲਾ ਕਨਸਟੇਬਲ ਆ ਉਹ ਸਵਿਫਟ ਕਾਰ ਦੇ ਵਿੱਚ ਫੜਿਆ ਗਿਆ ਉਹ ਬਟਾਲਾ ਪੁਲਿਸ ਦਾ ਕਨਸਟੇਬਲ ਹੈ ਉਹਦੇ ਤੋਂ ਰਿਕਵਰੀ ਜਿਹੜੀ ਆ ਉਹ ਕਮਰਸ਼ਲ ਕੁਆਂਟੀਟੀ ਦੀ ਹੋਈ ਹੈ ਉਹ ਪੀਆਰ ਆ ਜਿਹੜਾ ਇਨੀ ਦਿਨ ਤੋਂ ਕੰਮ ਕਰ ਰਿਹਾ ਸੀ ਕਿ ਹੁਣ ਤੱਕ ਦੇਖੋ ਅਜੇ ਤੱਕ ਤਾਂ ਜਿਹੜੀ ਆ ਸਾਡੇ ਕੋਲ ਗੱਲ ਚੱਲ ਰਹੀ ਹੈ ਉਹ ਹੈਗਾ ਕਿ ਇਹਦਾ ਨੈਟਵਰਕ ਜਿਹੜਾ ਹੈਗਾ ਉਹ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਫੋਰਨ ਬੇਸਡ ਹੈਗਾ ਉਹਨੂੰ ਅਸੀਂ ਸਾਰਿਆਂ ਨੂੰ ਅਜੇ ਤੁਹਾਡਾ ਸ਼ੇਅਰ ਨਹੀਂ ਕੀਤਾ ਜਾ ਸਕਦਾ ਬਿਕੋਜ਼ ਉਹਨੂੰ ਡੀਪਲੀ ਇਨਵੈਸਟੀਗੇਟ ਕਰਕੇ ਔਰ ਸਾਰੇ ਜਿਹੜੇ ਨੈਟਵਰਕ ਦੇ ਇਹਨਾਂ ਦੀਆਂ ਅ ਸਟ੍ਰਿੰਗਸ ਨੇ ਉਹ ਸਾਰੀਆਂ ਅਸੀਂ ਇਕੱਠੀਆਂ ਕਰਤੀਆਂ ਸਾਰੇ ਨੂੰ ਪੇਪਰ ਦਿੱਤਾ ਸੀ ਸਾਰੇ ਜਿਸ ਕਰਕੇ ਇਸ ਕੰਮ 'ਚ ਪਿਆ ਕਿਉਂਕਿ ਜਿਸ ਤਰ੍ਹਾਂ ਡੀਅਰ ਨੇ ਉਹਨੂੰ ਪੇਪਰ ਕਾਫੀ ਹੁੰਦੇ ਆ ਨਾ ਬੰਦੇ ਦੇਖੋ ਪੇਤੀ ਬੰਦੇ ਨੂੰ ਤਾਂ ਫਰਕ ਪੈਂਦਾ ਹੀ ਔਰ ਥੋੜੀ ਆਪਣੀ ਪੋਜੀਸ਼ਨ ਦਾ ਅ ਅਫੀਸ਼ੀਅਲ ਪੋਜੀਸ਼ਨ ਦਾ ਜਿਹੜਾ ਉਹ ਅ ਆਪਣੇ ਫਾਇਦਾ ਉਠਾਉਂਦੇ ਹੀ ਐ ਇਸ ਗੱਲ ਦਾ ਵੀ ਸਾਨੂੰ ਇਸ ਤਰ੍ਹਾਂ ਦਾ ਕਵਰ ਹੈ ਕਿ ਅਸੀਂ ਕੋਈ ਆਪਰੇਸ਼ਨ ਕਰ ਰਹੇ ਹਾਂ ਜਾਂ ਕੁਝ ਕਰ ਰਹੇ ਹਾਂ ਸੋ ਆਮ ਗਵਰਨਮੈਂਟ ਅਫੀਸ਼ਰ ਜਿੱਦਾਂ ਦੇ ਕੰਮ ਕਰਦੇ ਫੜੇ ਜਾਂਦੇ ਜਦੋਂ ਉਹਦੇ ਚੀ ਗੱਲ ਜਾ ਕੇ ਪਤਾ ਲੱਗਦਾ ਕਿ ਉਹ ਇਨਸਟੇਬਲ ਹੈ ਜਿਹੜਾ ਤੁੰਡਾਲੇ ਫੜਿਆ ਗਿਆ ਸੀ ਸਾਡੇ ਖਾਣੇ ਵੱਲੋਂ ਉਹ ਉਹਦੇ ਬਾਰੇ ਬਾਅਦ ਚ ਦੱਸਦੇ ਹਾਂ ਜੀ ਇਹ ਇਹਨੂੰ ਆਪਾਂ ਇੰਪੋਰਟੈਂਟ ਨਹੀਂ ਉਹ ਦਿਲਾ ਕਰੀਏ ਉਹ ਛੋਟੀ ਰਿਕਵਰੀ ਹੈ ਹੈ ਕਮਰਸ਼ਲ ਬਟ ਇਹ ਡਿਫਰੈਂਟ ਹੈ ਜੇ ਜਿਹੜਾ ਡੀਆਰਆਈ ਦੇ ਉੱਤੇ ਹੀ ਗੱਲ ਕਰ ਲਈਏ ਸਰ ਇਹ ਜਿਸ ਤਰੀਕੇ ਨਾਲ ਕਾਫੀ ਮੁਸ਼ਕਲ ਵੀ ਹੋ ਜਾਂਦਾ ਕਿ ਸਟੇਟ ਫੋਰਸਸ ਨੂੰ ਸੈਂਟਰ ਫੋਰਸਸ ਦੇ ਉੱਤੇ ਦੇਖੋ ਸਾਨੂੰ ਤਾਂ ਕੋਈ ਪਤਾ ਨਹੀਂ ਸੀਗਾ ਅਸੀਂ ਤਾਂ ਆਪਣੇ ਆਪਰੇਸ਼ਨ ਦੇ ਵਿੱਚ ਜਿਹੜਾ ਬੰਦਾ ਫੜੇ ਜਾਂਦਾ ਉਸ ਤੋਂ ਬਾਅਦ ਆਇਡੈਂਟੀਟੀ ਪਤਾ ਲੱਗਦੀ ਹੈ ਸਾਨੂੰ ਤਾਂ ਪਤਾ ਨਹੀਂ ਸੀਗਾ ਵੀ ਦਫਤਰੀ ਮਾਰੇ ਉਹਨਾਂ ਕਿ ਮੈਂ ਸੈਂਟਰਲ ਜਿਹਾ ਸੀ ਕੋਈ ਇੰਦਾ ਦੀ ਕੋਈ ਗੱਲ ਨਹੀਂ ਜੀ ਅਸੀਂ ਪੁਲਿਸ ਸક્ષਮ ਹੈ ਆਪਣੇ ਕੰਮ 'ਚ ਸਾਨੂੰ ਆਉਂਦਾ ਆਪਣਾ ਕੰਮ ਕਰਨਾ ਸਰ ਕੋਈ ਹੋਤ ਨਹੀਂ ਇਸ ਨਾਲ CBI ਦਾ ਇਨਵੋਲਪ ਨਹੀਂ ਹੈ ਅਜੇ ਅਜੇ ਕੋਈ ਗੱਲ ਨਹੀਂ ਹੋਈ ਜੀ ਪਰ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਜੀ ਸੇਲ ਕਿੱਧਰ ਕਰਦੇ ਸੀ ਇਹ ਸਾਰੀ ਅਜ ਤੱਕ ਉਹ ਅਸੀਂ ਚੱਲ ਰਹੇ ਹਾਂ ਉਸ ਗੱਲ ਤੇ ਮੈਂ ਤੁਹਾਨੂੰ ਦੱਸਿਆ ਕਿ ਹਵਾਲੇ ਵਾਲੇ ਬੰਦੇ ਵੀ ਵਿੱਚ ਫੜੇ ਗਏ ਆ ਅਕਸਰ ਬੇਸ ਵਗਲਰ ਤਾਂ ਹੈ ਹੀ ਹੈ ਇੱਕ ਕਾਫੀ ਲੰਬਾ ਨੈਟਵਰਕ ਹੈ ਉਸ ਤੇ ਅਸੀਂ ਕੰਮ ਕਰ ਰਹੇ ਹਾਂ ਤੇ ਹਵਾਲੇ ਨੂੰ ਪੈਸੇ ਕਿੰਨੇ ਕ ਪੈਸੇ ਦੀ ट्रांजੈਕਸ਼ਨ ਹੋਈ ਹੈ ਵਾਲਾ ਅਜੇ ਉਹ ਵੀ ਸਾਰਾ ਦੇਖ ਰਹੇ ਕਾਫੀ ਪੈਸੇ ਉਹਦੇ ਥਰੂ ਰੂਟ ਹੋਏ ਸਾਰੇ ਉਹਦੇ ਚ ਫੋਨ ਦੇ ਵਿੱਚੋਂ ਕਾਫੀ ਇਨਫੋਰਮੇਸ਼ਨ ਮਿਲੀ ਹੈ ਤੇ ਮਿਲਿਆ ਅਸੀਂ ਹਵਾਲਾ ਵਾਲੇ ਦੇ ਨਾਲ ਬਿਲਕੁਲ ਉਹ ਅਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਪਰ ਜਿਹੜਾ ਅਮਿਤ ਕੁਮਾਰ ਹੈ ਕਾਫੀ ਦਿਨ ਤੋਂ ਇਹ ਕੰਮ ਕਰਵਾ ਰਿਹਾ ਹੈ ਟ੍ਰੈਕਰ ਇਹਨਾਂ ਔਰ ਉਹਦੇ ਜਿਹੜੇ ਆਪਾਂ ਸਮਝਦੇ ਨੇ ਗੋਡਫਾਦਰ ਉਹ ਬਾਹਰ ਬੈਠਾ ਹੈ ਉਨਤੇ ਵੀ ਅਸੀਂ ਕਾਰਵਾਈ ਕਰਾਂਗੇ ਸਰ ਰਵੀ ਲਾਲ ਦੇ ਰੋਲ ਆਈਨ ਦੇ ਸਾਥੀ ਸਨ ਦਾ ਉਹ ਆਹੀ ਕੰਮ ਹੈ ਜੀ ਤੁਹਾਨੂੰ ਪਤਾ ਹੀ ਹੈ ਜਿਹੜਾ ਹੀਰੋਇਨ ਦੇ ਸਮਗਲਿੰਗ ਔਰ ਨੈਟਵਰਕ ਦੇ ਵਿੱਚ ਸ਼ਾਮਲ ਹੋ ਕੇ ਸਪਲਾਈ ਕਰਨੀ ਔਰ ਪੈਸੇ ਲੈਣੇ ਸਰ ਡੀਆਰਏ ਨੇ ਹੁਣ ਤੱਕ ਕਿੰਨੀ ਪ੍ਰਾਪਰਟੀ ਤੇ ਕਿੰਨਾ ਪੈਸਾ ਬਣਾ ਲਿਆ ਇਹ ਦੇਖੋ ਅਜੇ ਉਸ ਗੱਲਬਾਤ ਅਸੀਂ ਚੱਲਾਂਗੇ ਅਜੇ ਤਾਂ ਪੁਲਿਸ ਰਿਮਾਂਡ ਚੱਲ ਰਿਹਾ ਉਹਦੇ ਤੇ ਲੰਬਾ ਰਿਮਾਂਡ ਹੋਰ ਲਿਆ ਜਾਏਗਾ ਫਿਰ ਅਸੀਂ ਸਾਰੀ ਗੱਲ ਹਾਂਜੀ ਰਿਮਾਂਡ ਰਿਮਾਂਡ ਵੀ ਅੱਜ ਅੱਜ ਜੋ ਕੇ ਹੋਰ ਲੈਵਾਂਗੇ ਆਪਾਂ ਡੀਆਰ ਦੇ ਨਾਲ ਕਿੰਨੇ ਦੋਸ਼ੀ ਫੜੇਗੇ ਜੀ ਉਹਦੇ ਨਾਲ ਇੱਕ ਰਵੀ ਕੁਮਾਰ ਫੜਿਆ ਗਿਆ ਫਿਰੋਜ਼ਪੁਰ ਵਾਸੀ ਸਰ ਜਦੋਂ ਡੀਆਰ ਦਾ ਇਹ ਸਾਰਾ ਨੈੱਟਵਰਕ ਸੀਗਾ ਤਾਂ ਮਤਲਬ ਇਹਨੇ ਨੈੱਟਵਰਕ ਨੂੰ ਕਾਫੀ ਫਲਾ ਲਿਆ ਹੋਣਾ ਆਪਣਾ ਉਸ ਬਾਰੇ ਲੱਗਾ ਬੰਦਾ ਦੇਖੋ ਜੇ ਕਹਿਣਾ ਬੜਾ ਮੁਸ਼ਕਿਲ ਹੈ ਆਪਾਂ ਉਹ ਗੱਲ ਕਹਿਣੀ ਚਾਹੀਦੀ ਹੈ ਜਿਹੜੀ ਆਪਾਂ ਵੈਰੀਫਾਇਬਲ ਗੱਲ ਹੈ ਐਵੇਂ ਮੈਂ ਕੱਚੀ ਗੱਲ ਕਰਦਾ ਉਹਦਾ ਫਾਇਦਾ ਨਹੀਂ ਜੀ ਸਰ 8 ਦੋਸ਼ਾਂ ਦੀ ਗੱਲ ਕੀਤੀ ਜਾ ਰਹੀ ਹੈ 8 ਦੋਸ਼ੂ ਕੀੜੇ ਗਏ ਦੇ ਦਿੱਤੇ ਇਹਦੇ ਚੀ ਰਵੀ ਕੁਮਾਰ ਮਨਜੀਤ ਤਲਵਿੰਦਰ ਰੋਹਿਤ ਸ਼ਰਮਾ ਵਿਸ਼ੇਕ ਅਰਸ਼ਦੀਪ ਅਮਿਤ ਕੁਮਾਰ ਜਿਹੜਾ ਹਵਾਲੇ ਵਾਲਾ ਔਰ ਸਤਨਾਮ ਸਿੰਘ ਸਰ ਇੰਨਾ ਵੱਡਾ ਨੈਟਵਰਕ ਚੱਲ ਰਿਹਾ ਹੈ ਕਿ ਅਸੀਂ ਅੱਜ ਤੱਕ ਦੇ ਹੋਰ ਵੀ ਲੋਕ ਨੇ ਜਿਹੜੇ ਕਰ ਰਹੇ ਨੇ ਉਹਦੀ ਪੁਲਿਸ ਨੇ ਦੇਬਸਟ ਕੀਤਾ ਹੀ ਹੈ ਚਲੋ ਚੰਗੀ ਚੀਜ਼ ਹੈ ਪਰ ਹੋਰ ਵੀ ਲੋਕ ਹੈਗੇ ਨੇ ਇਨਵੋਲਡ ਹਨ ਦੇ ਨਾਲ ਦੇਖੋ ਤੁਹਾਨੂੰ ਪਤਾ ਹੀ ਹੈ ਇਸ ਗੱਲ ਦਾ ਪਰ ਰੋਜ਼ ਜਦੋਂ ਰਿਕਵਰੀਆਂ ਕਰਦੇ ਆ ਕਿ ਕਿਸ ਤਰ੍ਹਾਂ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਲੋਕ ਇਹ ਕੰਮਾਂ ਦੇ ਵਿੱਚ ਸ਼ਾਮਲ ਹੋ ਕੇ ਇਹ ਇਹ ਡਰੱਗ ਜਿਹੜੇ ਕਾਰਟਲਸ ਨੇ ਉਹਨਾਂ ਚ ਸ਼ਾਮਲ ਹੁੰਦੇ ਆ ਸਰ ਹਵਾਲੇ ਦੀ ਟ੍ਰਾਂਜ਼ੈਕਸ਼ਨ ਕਿੱਥੋਂ ਹੁੰਦੀ ਸਰ ਉਹ ਫੋਰੈਕਸ ਕੰਪਨੀ ਦਾ ਪਤਾ ਲੱਗਿਆ ਜੀ ਉਹ ਦੱਸਦੇ ਆ ਤੁਹਾਨੂੰ ਸਾਰਾ ਜੇ ਇਮੀਡੀਏਟ ਜੇ ਕਰਦੇ ਫਿਰ ਸਾਰੇ ਪਾ ਚੰਦੇ ਆ ਨਹੀਂ ਤੁਸੀਂ ਉਧਰ ਪਿੰਡ ਚ ਰਾਤ ਗ੍ਰਨੇਡ ਤੁਸੀਂ ਜਾ ਕੇ ਆਪ ਦੇਖ ਲਓ ਮੈਂ ਤਾਂ ਇਹ ਗੱਲ ਹੀ ਕਹਿਣਾ ਚਾਹੁੰਦਾ ਅਸੀਂ ਤਾਂ ਗਏ ਹੀ ਨਹੀਂ ਬਬਰ ਖਾਲਸਾ ਵੀਡੀਓ ਪਾ ਰਿਆ ਸਰ ਆਪਾਂ ਉਹਦੇ ਬਾਰੇ ਵਲਾਂ ਕਰਾਂ ਪਹਿਲਾਂ ਅਸੀਂ ਡਰਗ ਦੀ ਗੱਲ ਕਰਨਾ ਤੁਹਾਨੂੰ ਅਲੱਗ ਦੱਸ ਦਿੰਦੇ ਆ